ਚੜਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਜੇਕਰ ਸਰਕਾਰ ਅਤੇ ਮੈਨੇਜਮੈਂਟ 28 ਜੁਲਾਈ ਨੂੰ ਮੰਗਾਂ ਦਾ ਹੱਲ ਨਹੀਂ ਕਰਦੇ ਤਾਂ ਅਸੀਂ ਡਿਪੂ ਬੰਦ ਕਰਨ ਅਤੇ ਅਣਵਿੱਥੇ ਸਮੇਂ ਲਈ ਦਰਨਾ ਦੇਣ ਲਈ ਮਜਬੂਰ ਹੋਵਾਂਗੇ ਉਪਰੋਕਤ ਵਿਚਾਰ ਪੰਜਾਬ ਰੋਡਵੇਜ਼ ਪੰਜਾਬ ਪੀਆਰਟੀਸੀ ਕੰਟਰੈਕਟਡ ਵਰਕਰਜ਼ ਯੂਨੀਅਨ ਦੇ ਸੂਬਾਈ ਮੁਖ ਸਲਾਹਕਾਰ ਬਲਜੀਤ ਸਿੰਘ ਗਿੱਲ ਅਤੇ ਪਠਾਨਕੋਟ ਡਿਪੂ ਮੁਖੀ ਜੋਗਿੰਦਰਪਾਲ ਲਵਲੀ ਨੇ ਗੁਰਦਾਸਪੁਰ ਦੇ ਨਵੇਂ ਬੱਸ ਅੱਡੇ ਤੇ ਆਯੋਜਿਤ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਪ੍ਰਗਟ ਕੀਤੇ ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਫਿਰਣਾ ਜਗਿੰਦਰਪਾਲ ਲਵਲੀ ਜੀ ਪੰਜਾਬ ਰੋਡ ਤੇ ਥਾਣੇ ਕੋਲ ਦੀ ਕੋਤਮ ਪਰਦਾਣਾ ਜੀ ਇੱਕ ਸੱਤ 2024 ਨੂੰ ਸਾਡੀ ਮੁੱਖ ਮੰਤਰੀ ਪੰਜਾਬ ਨਾ ਪਾਰਲਮੈਂਟ ਕੋਲ ਜਲੰਧਰ ਵਿਖੇ ਜਿਹਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਹਦੇਜ ਦਿੱਤੇ ਸੀ ਸਾਡੇ ਮਾਨਯੋਗ ਜਿਹੜਾ ਸਾਡਾ ਅਫਸਰ ਡਾਇਰੈਕਟਰ ਸਾਹਿਬ ਨੇ ਉਹਨਾਂ ਨੂੰ ਦੇ ਦਿੱਤੇ ਵੀ ਇੱਕ ਮਹੀਨੇ ਦੇ ਵਿੱਚ ਇਹਨਾਂ ਦਾ ਜਿਹੜਾ ਇਹਨਾਂ ਨੂੰ ਪੱਕਿਆ ਕਰਕੇ ਇਹਨਾਂ ਦੀ ਵੱਖਰੀ ਪਾਲਿਸੀ ਬਣਾ ਕੇ ਉਹਨੂੰ ਪੱਕਿਆ ਕੀਤਾ ਜਾਵੇ ਪਰ ਉਹਦੇ ਵਿੱਚ ਇਹ ਆ ਨਾ ਤਾਂ ਸਾਨੂੰ ਮੁੱਖ ਮੰਤਰੀ ਨੇ ਕੋਈ ਲਿਖੀ ਦਿੱਤਾ ਉਹ ਸਿਰਫ ਆ ਬਲਬਲੀ ਜਿਹੜਾ ਕਾਇਆ ਕੀ ਤੇ ਸਾਨੂੰ ਸਾਰ ਤੱਕ ਮਹੀਨੇ ਵਾਸਤੇ ਅੱਜ 1 ਸਾਲ ਬੀ ਜਾਣ ਦੇ ਬਾਅਦ ਵੀ ਅਸੀਂ ਉੱਥੇ ਦੇ ਉੱਥੇ ਹੀ ਖੜੇ ਆ ਸਰਕਾਰ ਨਾਲ ਦੋ ਤਿੰਨ ਵਾਰ ਮੀਟਿੰਗਾਂ ਵੀ ਹੋ ਚੱਕੀਆਂ ਮੁੱਖ ਮੰਤਰੀ ਪੰਜਾਬ ਨਾਲ ਫੇਰ ਦੁਬਾਰਾ ਮੀਟਿੰਗ ਹੋ ਚੁੱਕੀ ਆ ਜਿਹੜੀ ਸਰਕਾਰ ਉੱਥੇ ਦੇ ਉੱਥੇ ਖੜੀ ਨਾ ਤਾਂ ਸਾਨੂੰ ਕਿਸੇ ਬੰਦੇ ਨੂੰ ਪੱਕਾ ਕੀਤਾ ਗਿਆ ਔਰ ਨਾ ਹੀ ਜਿਹੜੇ ਸਾਡੇ ਬੰਦਿਆਂ ਦੇ EPF ESI ਸੀ ਉਹ ਵੀ ਠੇਕੇ ਆ ਰ ਸਕਿਉਟੀਆਂ ਵੀ ਲੈ ਕੇ ਠੇਕੇਦਾਰ ਲੱਖਾਂ ਕਰੋੜਾਂ ਰੁਪਈਆ ਲੈ ਕੇ ਜਿਹੜੇ ਉਹ ਪਰਾਂ ਹੋ ਗਿਆ ਸਰਕਾਰ ਨੇ ਕੋਈ ਕਿਸੇ ਤੇ ਕਾਰਵਾਈ ਨਹੀਂ ਕੀਤੀ ਹੁਣ ਜਿਹੜੀ 4 ਅਗਸਤ ਨੂੰ ਸਰਕਾਰ ਕਿਲੋਮੀਟਰ ਬਸਾਂ ਪਹੁੰਚਾ ਰਹੀ ਆ ਉਹਦੇ ਵਿੱਚ ਮੈਂ ਇੱਕ ਛੋਟੀ ਡੀਪਲੀ ਜਾਣਾ ਚਾਹੁੰਦਾ ਵੀ ਜਿਹੜੀਆਂ ਸਰਕਾਰ ਕਿਲੋਮੀਟਰ ਬਸਾਂ ਪਾਉਣ ਚਾਹੁੰਦੀਆਂ ਸਰਕਾਰ ਜਿਹੜੀਆਂ ਬਸਾਂ ਉਹ ਪ੍ਰਾਈਵੇਟ ਹੁੰਦੀਆਂ ਨੇ ਉਹਦੇ ਵਿੱਚ ਜਿਹੜੇ ਕਨੈਕਟਰ ਆ ਉਹ ਸਿਰਫ ਇੱਕ ਰੈਗੂਲਰ ਹੁੰਦਾ ਤੇ ਤਰ ਜਦੋਂ ਅਸੀਂ ਬੱਸ ਪਾਲੀ ਠੇਕੇ ਜਿਹੜਾ ਬਾਹਰਲਾ ਠੇਕੇਦਾਰ ਪ੍ਰਾਈਵੇਟ ਬੰਦਾ ਉਹਦੇ ਨਾਲ ਹੀ ਠੇਕਾ ਕਰ ਲੈਣਾ 2 ਰੁਪਏ 4 ਰੁਪਏ ਜਿੰਨਾ ਵੀ ਹੋਊਗਾ ਜੇ ਸਰਕਾਰ ਉਹਦਾ ਪੈਸਾ ਨਹੀਂ ਪੂਰਾ ਵੜਦੀ ਮੰਨ ਲਓ ਕਿ ਜਨਾਹੀ ਠੇਕੇਦਾਰ ਨਾ ਕਰ ਲਿਆ 2 ਰੁਪਏ 4 ਰੁਪਏ ਜੇ ਮੰਨ ਲਓ ਸ਼ਾਮ ਨੂੰ ਹੀ 15 ਜਾਂ 20 ਹਜ਼ਾਰ ਉਹਨੂੰ ਦੇਣਾ ਜੇ ਹੀ 15-20 ਹਜ਼ਾਰ ਰੁਪਏ ਨਾ ਵਟਾ ਤੇ ਸਰਕਾਰ ਉਹਨੂੰ ਕੋਲੋਂ ਪੈਸੇ ਦਿੰਦੀ ਹੈ ਠੇਕੇਦਾਰ ਨੂੰ ਕੋਲੋਂ ਪੈਸੇ ਦੇ ਕੇ ਆਪਣੀ ਖਲਾਸੀ ਕਰਦੀ ਹੈ ਕਹਿੰਦੇ ਦਾ ਭਾਅ ਵੀ ਜਿਹੜੀ 1 ਕਿਲੋਮੀਟਰ ਬੱਸਾਂ ਪਾਈਆਂ ਜਾ ਰਹੀਆਂ ਬਿਲਕੁਲ ਸਰਾਸਰ ਪੰਜਾਬ ਦੇ ਲੋਕਾਂ ਨਾਲ ਧੱਕਾ ਜਿਹੜੇ ਵਰਕਰ ਕੰਮ ਕਰ ਰਹੇ ਨੇ ਉਹਨਾਂ ਨਾਲ ਧੱਕਾ ਇਹਦੇ ਵਿੱਚ ਕਈ ਕੈਟਾਗਰੀਆਂ ਵੀ ਖਤਮ ਹੋ ਜਾਂਦੀਆਂ ਜਿਵੇਂ ਕਿ ਵਾਸ਼ਿੰਗ ਪੁਆਇੰਟ ਵਾਲਾ ਉਹ ਵੀ ਖਤਮ ਹੋ ਜਾਂਦਾ ਜਿਹੜਾ ਸਵੀਪਰ ਉਹ ਵੀ ਖਤਮ ਹੋ ਜਾਂਦਾ ਜਿਹਦੇ ਵਿੱਚ ਡਰਾਈਵਰ ਕੋ ਵੀ ਖਤਮ ਹੋ ਜਾਂਦਾ ਪੰਜਾਬ ਦੀ ਜਿਸ ਸਰਕਾਰ ਦੀ ਗੱਡੀ ਪੈਣੀ ਗੱਡੀ ਵੀ ਖਤ ਅਸੀਂ ਚਾਹੁੰਦੇ ਆਂ ਵੀ ਪੰਜਾਬ ਸਰਕਾਰ ਜਿਹੜੀਆਂ ਉਹ ਸਰਕਾਰੀ ਬੱਸਾਂ ਪਾਵੇ ਬੱਸਾਂ ਦੀ ਕਾਫੀ ਜ਼ਰੂਰਤ ਆ ਬੱਸਾਂ ਦੀ ਬਹੁਤ ਘਾਟ ਆ ਸਪੇਅਰ ਪਾਰਟ ਹਨੀ ਦੀਪੋਂ ਦੇ ਵਿੱਚ ਗੱਡੀਆਂ ਖੜੀਆਂ ਨੇ ਅਸੀਂ ਮੁੱਖ ਮੰਤਰੀ ਪੰਜਾਬ ਕੋ ਮੰਗ ਕਰਦੇ ਆਂ ਵੀ ਸਾਡੇ ਜਿਹੜੇ ਮੁਲਾਜ਼ਮ ਆ ਉਹ ਪੱਕੇ ਕੀਤੇ ਜਾਣ ਜਿਹੜੇ ਮੁਲਾਜ਼ਮ ਸਾਡੇ ਕੱਢੇ ਹੋਏ ਨੇ ਉਹਨਾਂ ਨੂੰ ਬਹਾਲ ਕੀਤਾ ਜਾਵੇ ਜਿਹੜੇ ਬੰਦੇ ਸਾਡੇ ਦੀ ਮੌਤ ਹੋ ਗਈ ਆ ਉਹਨਾਂ ਨੂੰ ਜਿਹੜਾ 1 ਲੱਖ ਰੁਪਏ ਸਰਕਾਰ ਨੇ ਬਿਆਨ ਦਿੱਤਾ ਸੀ ਉਹ ਦਿੱਤਾ ਜਾਵੇ ਤੇ ਜਿਹੜੇ ਬੰਦੇ ਸਾਡੇ EPF ES ਦੀਆਂ ਧੰਦਲੀਆਂ ਨੇ ਕੀਤੀਆਂ ਕਰੋੜਾਂ ਰੁਪਏ ਲੈ ਕੇ ਜਿਹੜੇ ਸਰਕਾਰ ਤੋਂ ਭਾਜੂ ਕੇ ਨੇ ਦੇ ਬੇਨਤੀ ਆ ਵੀ ਉਹ ਵੀ ਸਰਕਾਰ ਜਿਹੜੀਆਂ ਸਾਡਾ ਪੈਸਾ ਵਾਪਸ ਦਵੇ ਕੋਈ ਮੀਟਿੰਗ ਦੀ ਆਸ ਨਹੀਂ ਸਾਨੂੰ ਜੇ 28 ਤਰੀਕ ਨੂੰ ਸਾਡੇ ਨਾਲ ਕੋਈ ਪੰਜਾਬ ਸਰਕਾਰ ਮੀਟਿੰਗ ਨਹੀਂ ਕਰਦੀ ਤੇ ਆਉਣ ਵਾਲੀ 28 ਤਰੀਕ ਨੂੰ ਜੇ ਇਹਨਾਂ ਨੇ ਕੋਈ ਮੀਟਿੰਗ ਸਾਡੇ ਨਾਲ ਨਾ ਕੀਤੀ ਤਾਂ ਅਸੀਂ ਆਉਣ ਵਾਲੀ 28 ਤਰੀਕ ਨੂੰ ਅਨਮਿਥੇ ਸਮੇਂ ਦੀ ਹੜਤਾਲ ਤੇ ਬੈਠਾਂਗੇ ਉਸ ਤੋਂ ਬਾਅਦ ਜਿਹੜੀ ਮੈਂ ਕਿਲੋਮੀਟਰ ਦੀ ਗੱਲ ਕੀਤੀ ਜੇ ਕਿਲੋਮੀਟਰ ਦੇ ਟੈਂਡਰ ਨਾ ਖੋਲੇ ਜਿੱਦਣੇ ਕਿਲੋਮੀਟਰ ਰੈਂਡਰ ਖੋਲਣਗੇ ਉਸੇ ਦਿਨ ਪੂਰਾ ਪੰਜਾਬ ਬੰਦ ਕਰਾਂਗੇ ਪੰਜਾਬ ਰੋਡਵੇ ਤੇ ਪੀਆਰਟੀ 27 ਦੀ ਪੁਣੇ 27 ਦੇ 27 ਦੀਪੂ ਪੂਰੇ ਪੰਜਾਬ ਦੇ ਬੰਦ ਕਰਕੇ ਤੇ ਸਰਕਾਰ ਬੋਦੇ ਦਾ ਰੋਜ਼ ਪ੍ਰਸੰਨ ਕਰਾਂਗੇ ਮੈਂ ਪੰਜਾਬ ਰੋਡਵੇ ਪਨਵਸ ਪੀਆਰਟੀ ਸਤੋ ਸੂਬਾ ਸਲਾਘਰ ਬਲਜੀਤ ਸਿੰਘ ਗਿੱਲ ਪੰਜਾਬ ਅੱਜ ਅਸੀਂ ਮੀਟਿੰਗ ਜਿਹੜੀ ਪ੍ਰੈਸ ਕਾਨਫਰੈਂਸ ਆ ਕਰਨ ਜਾ ਰਹੇ ਆ ਕਿ ਸਰਕਾਰ ਜਿਹੜੀ ਕਈ ਵਾਰ ਸਾ ਨਾਲ ਮੀਟਿੰਗਾਂ ਕਰਕੇ ਔਰ ਮੁੱਖ ਮੰਤਰੀ ਸਾਹਿਬ ਇੱਕ ਮਹੀਨੇ ਦਾ ਟਾਈਮ ਦਿੰਦੇ ਆ ਇੱਕ ਮਹੀਨੇ ਦੇ ਵਿੱਚ ਵਿੱਚ ਜਿਨ੍ਹਾਂ ਨੂੰ ਵਿਭਾਗਾਂ ਨੂੰ ਕਹਿੰਦੇ ਪੱਕੇ ਕਰੋ ਔਰ ਮੈਕਮਾ ਜਿਹੜਾ ਕੋਈ ਪਾਲਿਸੀ ਦੀ ਅਗੇ ਤੋਂ ਕੱਢ ਰਿਹਾ ਇਹ ਨਹੀਂ ਪਤਾ ਸਾਨੂੰ ਮਿਲੀ ਭੁਗਤਿਆ ਇਹਨਾਂ ਦੀ ਤੇ ਕੀ ਆ ਉਲਟਾ ਜਿਹੜਾ ਠੇਕੇਦਾਰ ਜਿਹ ਕਹਿੰਦੇ ਸੀ ਆਪਾਂ ਠੇਕੇਦਾਰ ਜਿਹੜੀ ਆਊਟਸੋਰਸ ਬੰਦ ਕਰਾਂਗੇ ਔਰ ਉਲਟੀ ਆਊਟਸੋਰਸ ਜਿਹੜੀ ਉਹ ਭਰਤੀ ਦੁਬਾਰਾ ਕਰ ਰਹੇ ਆ ਠੇਕੇ ਤੇ ਔਰ ਇਹ ਸਰਕਾਰ ਨੇ ਆਉਣ ਤੋਂ ਪਹਿਲਾਂ ਕਿਹਾ ਕਿ ਠੇਕੇਦਾਰੀ ਸਿਸਟਮ ਆਪਾਂ ਬੰਦ ਕਰਾਂਗੇ ਪਰ ਅਜੇ ਤੱਕ ਕੋਈ ਇਹੋ ਜਿਹਾ ਕੁਝ ਨਹੀਂ ਆ ਉਲਟਾ ਠੇਕੇਦਾਰ ਜਿਹੜਾ ਵਾ 11-12 ਕਰੋੜ ਰੁਪਏ ਸਕੋਰਟੀਆਂ ਦੇ ਨਾਂ ਤੇ ਜਿਹੜਾ ਲੈਂਦਾ ਵਾ ਉਹ ਲੈ ਕੇ ਭੱਜ ਗਿਆ ਵਾ ਉਹ ਦੂਜਾ ਠੇਕੇਦਾਰ ਆਇਆ ਵਾ ਉਹ ਵੀ ਭੱਜ ਗਿਆ ਤਾਂ ਸਕੋਰਟੀਆਂ ਲੈ ਕੇ ਔਰ ਐਸਆਈਆ ਈਪੀਐਫ ਆ ਉਹਨਾਂ ਦੇ ਨਾਂ ਤੇ ਵੀ ਜਿਹੜੀ ਬਹੁਤ ਤਗੜੀ ਧਾਂਦਲੀ ਆ ਔਰ ਵਿੱਚ ਠੱਗੀ ਮਾਰੀ ਜਾ ਰਹੀ ਆ ਉਹ ਸਾਡੇ ਜਿਹੜੇ ਮੌਤ ਹੋਏ ਆ ਜਿਹੜੇ ਕਰਮਚਾਰੀ ਆ ਔਰ ਐਸਆਈਆ ਉਹ ਲੈ ਕੇ ਸਾਰਾ ਜਿਹੜਾ ਠੇਕੇਦਾਰ ਜਿਹੜਾ ਵਾ ਉਹ ਭੱਜ ਗਿਆ ਵਾ ਅਜੇ ਤੱਕ ਮਹਿਕਮਾ ਵੀ ਨਾ ਉਹਨੂੰ ਲੱਭ ਸਕਿਆ ਤੇ ਨਾ ਸਾਡਾ ਜਿਹੜਾ ਵਾ ਅ ਮੁੱਖ ਮੰਤਰੀ ਜਿਹੜਾ ਉਹ ਵੀ ਕਹਿੰਦੇ ਐ ਜਿਹੜੇ ਦਾਅਵੇ ਕਰਦੇ ਆ ਪਰ ਅਜੇ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਅਸੀਂ ਲਿਖਤੀ ਵੀ ਦੇ ਚੁੱਕੇ ਆ ਭਰਤੀਆਂ ਹੋਈਆਂ ਵਾ ਲੱਖਾਂ ਰੁਪਈਆਂ ਦੀ ਠੱਗੀ ਮਾਰੀ ਉਹਨਾਂ ਨਾਲ ਲੋਕਾਂ ਨਾਲ ਪਰ ਉਹਦੇ ਵਿੱਚ ਵੀ ਅਸੀਂ ਲਿਖਤੀ ਦੇ ਚੁੱਕੇ ਆ ਪਰ ਉਹਦੇ ਵਿੱਚ ਵੀ ਕੋਈ ਉਹਨਾਂ ਤੇ ਕਾਰਵਾਈ ਨਹੀਂ ਹੋਈ ਉਹ ਇਸੇ ਕਾਰਨ ਅਸੀਂ ਜਿਹੜਾ ਵਾ ਹੜਤਾਲ ਕਰਨ ਜਾ ਰਹੇ ਆ 28 ਤਰੀਕ ਨੂੰ ਇਹਨਾਂ ਨਾਲ ਮੀਟਿੰਗ ਆ ਸਾਡੀ ਕੈਮਰੇਟ ਮੰਤਰੀ ਹਨ ਜੇ ਸਾਡਾ ਨਾਂ ਕੋਈ ਹੱਲ ਕੀਤਾ ਤਾਂ ਆਪਾਂ ਅਨਮਿੱਥੇ ਸਮੇਂ ਦੀ ਹੜਤਾਲ ਜਿਹੜੀ ਉਹ ਕਰਨ ਜਾ ਰਹੇ ਆ